ਕੋਨੇ ਸਰਪੋਤ ਚੱਕ ਕੇ ਮਾਰਿਆ ਕੱਲ ਨੂੰ ਕੋਡੇ ਪਿੰਡ ਦੇ ਵਿੱਚ ਧੱਕੇ ਦੇ ਕਰ ਰਹੇ ਕੰਮ ਹੋ ਗਿਆ ਇੱਕ ਹੋਰ ਵੀ ਸਾਨੂੰ ਨਾਂ ਦਾ ਅਨਾਉਂਸਮੈਂਟ ਕਰਨ ਦਿੰਦੇ ਨੇ ਹਾਂ ਨਾ ਬੋਲਣ ਦਿੰਦੇ ਨੇ ਸਾਡਾ ਤਾਂ ਜਿਵੇਂ ਛਾਪ ਡਰਾਇ ਇੰਨੇ ਡਰਾਇਵਾਂ ਵਿੱਚ ਕੋਈ ਲਾਉਂਸਮੈਂਟ ਨਹੀਂ ਕਰਨੀ ਅਸੀਂ ਪਿੰਡ ਦਾ ਕੱਠ ਵੀ ਨਹੀਂ ਕਰ ਸਕਦੇ ਅਸੀਂ ਉਹ ਥੋੜੇ ਪਾਣੀ ਦਾ ਨਿਕਾਸ ਨਹੀਂ ਯਾਰ ਕੋਈ ਹੈਗਾ ਕਿਹੜਾ ਤੁਹਾਨੂੰ ਮਾਧੂ ਵਾਲਾ ਇੱਕ ਮੱਡਾ ਉਹਦੇ ਨਾਲ ਚੋਇਚੇ ਪਾਣੀ ਪਾ ਦੇ ਦਿੰਦਾ ਕੋਈ ਨਹੀਂ ਦਿੰਦਾ ਹੈਗਾ ਤੁਹਾਨੂੰ ਕੋਈ ਨਹੀਂ ਪਾਣੀ ਬਣਾ ਕਰਨੇ ਨੇ ਕਾਲੂ ਥੋੜੇ ਘਰਾਂ ਚ ਪਰਦੇ ਤੁਹਾਨੂੰ ਕੁੱਤਿਆਂ ਵਰਗੇ ਫਿਰ ਚੰਗਲਾ ਹੋਵੇਂਗਾ ਕੁੱਤਿਆਂ ਦੇ ਬੰਦਾ ਮਾਰਦਾ ਉਹ ਭਈਆ ਕਰ ਹੁਣ ਇਹਨਾਂ ਦੀ ਭਾਈ ਦੀ ਜਾਂ ਤੇ ਨੂੰ ਮਨੂਰਪੁਰੇ ਦਾਤ ਮਾਰਿਆ ਉਹਦੇ ਫਿਰ ਕਿਸ ਨੇ ਕੀ ਕਰ ਰਿਹਾ ਅੱਜ ਚਾਰ ਬੰਦੇ ਇਕੱਠੇ ਹੋਏ ਨਾ ਤੁਹਾਨੂੰ ਦੇਖਦੇ ਨਹੀਂ ਹੈਗੇ ਜੀ ਇਹ ਕੱਲ ਨੂੰ ਕਿਸੇ ਪੰਜਾਬੀ ਦਾ ਮੁੰਡਾ ਮਾਰ ਗਿਆ ਮੰਗ ਰੋ ਤਾਂ ਕਿੰਨੀ ਹੋ ਰਹੀ ਨਹੀਂ ਤਾਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਹੁਣ ਆਵਾਜ਼ ਜਿਹੜੀ ਉਠਾਈ ਜਾ ਰਹੀ ਹੈ ਦੱਸਦੀ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਦੀ ਮੰਗ ਜਿਹੜੀ ਹੁਣ ਵੱਡੇ ਪੱਧਰ ਤੇ ਵੀ ਉਠਦੀ ਦਿਖਾਈ ਦੇ ਰਹੀ ਹੈ ਲੋਕਾਂ ਦੇ ਵੱਲੋਂ ਇਹਨਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਔਰ ਕਹਿਣਾ ਹੈ ਕਿ ਬਹੁਤ ਸਾਰੇ ਜਿਹੜੇ ਪੰਜਾਬੀਆਂ ਦਾ ਕੰਮ ਵੀ ਇਹਨਾਂ ਨੇ ਖੋਹ ਲਿਆ ਔਰ ਇਹ ਵੀ ਕਹਿਣਾ ਹੈ ਕਿ ਜਦੋਂ ਤੋਂ ਪ੍ਰਵਾਸੀ ਜਦੋਂ ਪੰਜਾਬ ਦੇ ਵਿੱਚ ਰਹਿਣ ਦੇ ਲਈ ਆ ਰਹੇ ਨੇ ਉਦੋਂ ਤੋਂ ਹੀ ਜਿਹੜੇ ਪੰਜਾਬ ਦੇ ਵਿੱਚ ਅਪਰਾਧਿਕ ਮਾਮਲੇ ਨੇ ਉਹ ਲਗਾਤਾਰ ਵੱਧਦੇ ਜਾ ਰਹੇ ਨੇ ਦਿਨ ਦਿਹਾੜੇ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਪਿੱਛੇ ਜੇ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਇੱਕ ਘਰ ਦੇ ਵਿੱਚ ਦਰਜਨ ਦੇ ਕਰੀਬ ਜਿਹੜੇ ਪ੍ਰਵਾਸੀ ਨੇ ਉਹ ਦਾਖਲ ਹੁੰਦੇ ਨੇ ਘਰ ਦੇ ਸਮਾਨ ਦੀ ਜਿਹੜੀ ਤੋੜਫੋੜ ਕਰਦੇ ਨੇ ਉਸ ਤੋਂ ਇਲਾਵਾ ਉੱਥੋਂ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦੀ ਕੁੱਟਮਾਰ ਕਰਦੇ ਨੇ ਔਰ ਤਸਵੀਰਾਂ ਦੇ ਵਿੱਚ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਦਿਨ ਦਿਹਾੜੇ ਗੁੰਡਾਗਰਦੀ ਉਹ ਕਰ ਰਿਹਾ ਸੀ ਔਰ ਹੁਣ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਸਿਆਣੇ ਹੋ ਗਏ ਨੇ ਉਹਨਾਂ ਦੇ ਵੱਲੋਂ ਇਹਨਾਂ ਪ੍ਰਵਾਸੀਆਂ ਨੂੰ ਪਿੰਡਾਂ ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ ਜਾ ਰਿਹਾ ਇਹਨਾਂ ਦੇ ਖਿਲਾਫ ਜਿਹੜੀ ਆਵਾਜ਼ ਉਠਾਈ ਜਾ ਰਹੀ ਹੈ ਅਲਟੀਮੇਟ ਦਿੱਤਾ ਜਾ ਰਿਹਾ ਕਿ ਜਲਦੀ ਤੋਂ ਜਲਦੀ ਇਹ ਪਿੰਡ ਖਾਲੀ ਕਰ ਦੇ ਇੰਤਨਾਬਾ ਦੇ ਇੱਕ ਪਿੰਡ ਚੈਲ ਦੇ ਵੱਲੋਂ ਵੀ ਅਜੇ ਹੀ ਅਜੇ ਹੀ ਇੱਕ ਅਲਟੀਮੇਟ ਜਿਹੜਾ ਦਿੱਤਾ ਗਿਆ ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਹੁਣ ਪ੍ਰਵਾਸੀਆਂ ਨੂੰ ਇਸ ਪਿੰਡ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ ਕਿਉਂਕਿ ਬਹੁਤ ਸਾਰੇ ਜਿਹੜੇ ਪ੍ਰਵਾਸੀ ਨੇ ਉੱਥੇ ਰਹਿੰਦੇ ਸੀ ਪਿੰਡ ਦੇ ਵਿੱਚ ਕਿਰਾਏ ਦੇ ਮਕਾਨ ਲੈ ਕੇ ਤੇ ਉਹਨਾਂ ਦਾ ਕਿਰਾਇਆ ਦਿੱਤੇ ਬਿਨਾਂ ਹੀ ਜਿਹੜੇ ਉਹ ਰਾਤੋ ਰਾਤ ਕਾਰਖਾਨੇ ਖਾਲੀ ਕਰਕੇ ਚਲੇ ਜਾਂਦੇ ਸੀ ਜਿਸ ਕਾਰਨ ਮਕਾਨ ਮਾਲਕਾਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਸੀ ਇਸ ਪੂਰੇ ਮਾਮਲੇ ਨੂੰ ਲੈ ਕੇ ਪਿੰਡ ਵਾਸੀਆਂ ਦਾ ਕੀ ਕਹਿਣਾ ਆਓ ਸੁਣ ਲੈਂਦੇ ਹਾਂ ਆ ਸਿੰਘ ਜੀ ਜਖਰਾਲ ਜੀ ਕੀ ਕਿਹੜਾ ਹੈਗਾ 2 ਦਿਨ ਨੂੰ ਜੋ ਅਨਾਉਂਸਮੈਂਟ ਹੋਈ ਆ ਪਿੰਡਾਂ ਵਿੱਚ ਹਾਂਜੀ ਤੇ ਪਰ ਪ੍ਰਵਾਸੀ ਮਜੂਰ ਇੱਥੇ ਟੱਕਣ ਨਹੀਂ ਕੰਤਾ ਕਿ ਕੀ ਕਾਰਨ ਹੈ ਕਾਰਨ ਇਹ ਹੈ ਜੀ ਸਮੱਸਿਆ 4-5 ਸਾਲ ਦੀ ਜਿਹੜਾ ਪਹਿਲਾ ਸਰਪੰਚ ਸੀ ਉਹਨੂੰ ਵੀ ਕਿਹਾ ਸੀ ਭਾਈ ਆਸ ਮੱਥਿਆ ਹੋ ਗੂ ਪਹਿਲਾਂ ਤਾਂ ਹੀ ਪਿੰਡ ਵਾਲਾ ਕੋਈ ਉਸ ਸਥਾਨੇ ਧੋਲੀ ਜੂਨ ਸਰਪੰਚ ਕੋਲ ਆਉਂਦੀ ਆ ਉਹਨੇ ਕੋਈ ਗੌਰ ਨਾ ਕਰੀ ਜਿਹੜੀ ਹੁਣ ਪੰਚਾਇਤ ਆਈ ਐ ਇਹਨੂੰ ਇਹੀ ਸ਼ਰਤ ਰੱਖੀ ਸੀ ਭਾਈ ਸਾਡੇ ਬਹੁਤ ਗੰਦ ਪੈ ਗਿਆ ਪਿੰਡ ਚ ਵੀ ਬਹੁਤ ਕ੍ਰਾਈਮ ਵਧ ਗਿਆ ਵੀ ਇਹਨਾਂ ਦਾ ਜਿਹੜਾ ਘਰ ਹੱਲ ਵੀ ਤੈਨੂੰ ਤਾਂ ਵੋਟਾਂ ਪਾਵਾਂਗੇ ਵੋਟਾਂ ਪੰਚਾਇਤ ਸਾਰੇ 7 ਪੰਜ ਇੱਕ ਸਰਪੰਚ ਸਾਰੇ ਇੱਕ ਪਾਸੇ ਨੇ ਵਿਚੇ ਰੇ ਤੋਂ ਵੀ ਇਹਨਾਂ ਵਿੱਚ ਬੰਗਲਾਦੇਸ਼ੀ ਨੇ ਜੀ ਨਸ਼ੇ ਦਾ ਕਾਰੋਬਾਰ ਵਧ ਗਿਆ ਜੀ ਸਾਡੇ ਲੜਾਈ ਝਗੜੇ ਛੇੜਾ ਛੜਾ ਦਾ ਵੱਧ ਗਿਆ ਜੀ ਸਰਪੰਚ ਕੋਲ ਆਉਂਦੇ ਨੇ ਹੁਣ ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਨਹੀਂ ਸਾਡੇ ਤਿੰਨ ਚੋਰੀਆਂ ਹੋ ਗਈਆਂ ਜੀ ਅਸੀਂ ਤਿੰਨ ਐਪਲੀਕੇਸ਼ਨਾਂ ਦੇਤੀਆਂ ਥਾਣੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰੀਆਂ ਤੇ ਹੁਣ ਤੱਕ ਕਿੰਨੇ ਕੁ ਪ੍ਰਵਾਸੀ ਨੇ ਇਹਦੇ ਇਹ ਇੱਥੇ ਹੈਗੇ 7000 ਪ੍ਰਵਾਸੀ ਆ ਸਾਡੇ ਪਿੰਡ ਦੀ ਵਾਦੀ ਸਾਡੇ 3000 ਹੈ ਇੱਥੇ ਆਲੇ ਦਾਲੇ ਪਿੰਡਾਂ ਚ ਰਹਿੰਦੇ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਵਾਸੀ ਮਜੂਦ ਹੈ ਸਾਡੇ ਪਿੰਡ ਚ ਜ਼ਿਆਦਾ ਰਹਿੰਦੇ ਨਹੀਂ ਆਲੇ ਦਾਲੇ ਤਾਂ ਕੋਈ ਨਹੀਂ ਰਹਿੰਦਾ ਇਹ ਤਾਂ 10 ਪਿੰਡਾਂ ਨੇ ਜੀ ਲਾਉਸਮੈਂਟ ਕਰਤੇ ਉਹ ਸਾਡੇ ਪਾਈ ਕੋਈ ਵੀ ਪ੍ਰਵਾਸੀ ਨਾ ਰਹੇ ਨਾ ਤਾਂ ਉਹਦੀ ਕੋਈ ਆਈਡੈਂਟੀਫਿਕੇਸ਼ਨ ਹੈ ਜੀ ਕੋਈ ਵੈਰੀਫਿਕੇਸ਼ਨ ਨਹੀਂ ਵੀ ਕਿੱਥੇ ਦੇ ਨੇ ਕਿੱਥੋਂ ਆਏ ਉਧਰ ਰਹਿ ਲੈਣੇ ਸਾਨੂੰ ਕੋਈ ਤਰਾਜ ਨਹੀਂ ਜੀ ਬੰਦਿਆਂ ਜਿਹਨਾਂ ਨੇ ਤਾਂ business ਬਣਾ ਲਿਆ ਜੀ ਸਾਡੇ ਪਿੰਡ ਦਾ ਕੋਈ ਨਹੀਂ ਉਹਨਾਂ ਨੂੰ ਰੱਖਣ ਸਾਰੇ ਬਾਹਰਲੇ ਨੇ ਤੁਹਾਡੇ ਪਿੰਡ ਚ ਕਿੰਨੇ ਕਰ ਰਹੇ ਨੇ ਪ੍ਰਵਾਸੀ ਸਾਡੇ ਹੋਊਗਾ ਜੀ 4-5000 ਪ੍ਰਵਾਸੀ ਹਾਂ ਇਹ ਤੁਸੀਂ ਵਿਰੋਧ ਵੀ ਕੀਤਾ ਤੁਹਾਨੂੰ ਪੁਲਿਸ ਨਹੀਂ ਫੜਿਆ ਕੀ ਕਰਨ ਪੁਲਿਸ ਨੇ ਇਹੀ ਕਹਿੰਦੇ ਜੀ ਸਾਡੇ ਇਹ ਨਸ਼ੇ ਦਾ ਕਾਰੋਬਾਰ ਵੀ ਆਏ ਅਸੀਂ ਇਹੀ ਵਿਰੋਧ ਕਰਦੇ ਦੇ ਅਸੀਂ ਕਿਸੇ ਦੇ ਕਾਨੂੰਨ ਨਹੀਂ ਹੱਥ ਪਿੱਲੇ ਆ ਜੀ ਵੀਰ ਭਾਈ ਨਾਲ ਹੱਥ ਬੰਨ੍ਹ ਕੇ ਕਿਹਾ ਤੀ ਭਾਈ ਪ੍ਰਵਾਸੀਆਂ ਨੂੰ ਤੁਹਾਨੂੰ ਹੱਥ ਬੰਨ੍ਹ ਕੇ ਵੇਹਨ ਕਮਰੇ ਨਾ ਦੋ ਵੀ ਪਿੰਡ ਤੋਂ ਬਾਹਰ ਹੀ ਕੱਢ ਦਿਓ ਉਹ ਕਹਿੰਦੇ ਨਾ ਜੀ ਉਲਟਾ ਸਾਨੂੰ ਫੜਾਤਾ ਹਾਂਜੀ ਫੜਾ 6 ਵਜੇ ਮੈਨੂੰ ਚੱਕ ਕੇ ਲੈ ਗਏ ਇੱਕ ਮੈਂਬਰ ਹੈ ਪੰਚਾਇਤ ਉਹਨੂੰ ਚੱਕ ਕੇ ਲੈ ਗਏ ਇੱਥੇ ਤਾਂ ਗੁੰਡਾ ਰਾਜ ਹੈ ਜੀ ਪੁਲਿਸ ਦਾ ਕੋਈ ਨਹੀਂ ਪੁੱਛਦਾ ਸਰਕਾਰ ਚ ਨਹੀਂ ਕੋਈ ਕੁੱਥੇ ਦਾ ਜੀ ਹਾਂ ਕੋਈ ਨਹੀਂ ਪੁੱਛਦਾ ਚੱਕ ਕੇ ਗੁਰੂ ਥਾਣੇ ਫਿਰ ਦਾਂਦੇ ਨੇ ਸਾਡੇ 752 ਕਰਾ ਜੀਣ ਪੇਚ ਤੇ ਕਿਸੇ ਨੂੰ ਗਾਲ ਨਹੀਂ ਕੱਢੀ ਕਿਸੇ ਨੂੰ ਕੁਝ ਨਹੀਂ ਕਿਹਾ ਤਾਂ ਵੀ 752 ਕਰਤੀ ਇੱਕ ਪੰਚਾਇਤ ਮੈਂ ਗਰਜੰਟ ਸਿੰਘ ਜੀ ਇੱਕ ਦਮਨਜੀਤ ਸਿੰਘ ਮਾਸਟਰ ਜੀ ਦਾ ਬੰਤ ਸਿੰਘ ਉਹਦਾ ਮੁੰਡਾ ਸੀ ਜਿੰਦੀ ਨਹੀਂ ਹਾਂ ਉਹ ਵੀ ਪਿੰਡ ਦੇ ਇੰਨੇ ਵੀ ਉਹ ਉਸ ਦਿਨ ਦੇ ਇੰਨੇ ਡਰੇ ਹੋਏ ਨੇ ਵਿਚਾਰੇ ਉਹ ਬਾਹਰ ਹੀ ਨਹੀਂ ਨਿਕਲ ਰਹੇ ਜੀ ਸਰਪੰਚ ਦਾ ਸਟੈਂਡ ਪਰ ਵਾਸੀਆਂ ਨੂੰ ਕੱਢਣ ਚਾਹੀ ਵੀ ਇੱਥੋਂ ਚਲੇ ਜਾ ਉਹ ਕਿਉਂ ਨਹੀਂ ਇੰਟਰਵਿਊ ਦੇਣ ਵਾਸਤੇ ਆਉਂਦੇ ਅਸੀਂ ਵੀ ਸੰਪਰਕਿਤ ਤੱਕ ਉਹਨਾਂ ਤੇ ਵੀ ਦਬਾਅ ਪਾਇਆ ਗਿਆ ਜੀ ਡਰਾਈਵਿੰਗ ਸਰਪੰਚ ਜੀ ਸਾਡੇ ਪਿੰਡ ਦੇ ਬਹੁਤ ਜ਼ਿਆਦਾ ਡਰਾਈਵਿੰਗ ਅਸੀਂ ਤਾਂ ਇਹੀ ਮੰਗ ਕਰਦੇ ਆਂ ਪ੍ਰਵਾਸੀ ਇੱਥੇ ਚਲੇ ਜਾਣ ਜਿਹਦੇ ਕਿਸੇ ਨੇ ਰਹਿਣ ਉਹ ਲਿਖ ਕੇ ਦੇਣ ਵੀ ਮੇਰੀ ਜ਼ਿੰਮੇਵਾਰੀ ਆ ਜ਼ਿੰਮੇਵਾਰੀ ਕੋਈ ਲੈਂਦਾ ਨਹੀਂ ਜੀ ਜੇ ਕੱਲੋ ਕੋਈ ਕ੍ਰਾਈਮ ਹੋ ਗਿਆ ਕਿਸੇ ਨਾਲ ਕੋਈ ਵਿੱਚ ਵੀ ਹੋ ਸਕਦਾ ਕੋਈ ਕਿਸੇ ਦੀ ਵੀ ਨਹੀਂ ਵੈਰੀਫਿਕੇਸ਼ਨ ਹੋਈ ਵੀ ਅੱਜ ਤੱਕ ਜੀ ਸਾਰੇ ਪਿੰਡਕੀ ਨਹੀਂ ਜਿੰਨੇ ਵੀ ਰਹਿੰਦੇ ਨੇ ਚਲੇ ਗਏ ਕੁੱਛ ਚਲੇ ਗਏ ਜੀ ਕੁੱਛ ਰਹਿੰਦੇ ਨੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਇੱਕ ਕਮਰੇ ਚ 10 ਰਹਿੰਦੇ ਨੇ ਕੋਈ ਬੰਗਲਾ ਦੇਸੀ ਆ ਕੋਈ ਬੇਤੋਂ ਵੀ ਆ ਉਹਨਾਂ ਦੀ ਵੈਰੀਫਿਕੇਸ਼ਨ ਹੀ ਨਹੀਂ ਹੋਈ ਹੋਈ ਹਜੇ ਸਤ ਜੀ ਜੇ ਅਸੀਂ ਇਹ ਮੰਗ ਕਰਦੇ ਆ ਤਾਂ ਸਾਨੂੰ ਉਲਟਾ ਫਸਾਇਆ ਜਾਂਦਾ ਫਿਰ ਸੰਧਾ ਜੀ ਤੁਸੀਂ ਕੀ ਮੈਟਰ ਆ ਕਿ ਪਿੰਡ ਦਾ ਜਿਹੜਾ ਹੈਗਾ ਪ੍ਰਵਾਸੀ ਨਿਪੁਰਾ ਨੇ ਕੱਢਣ ਦੀ ਗੱਲ ਕੇਹੀ ਜਾ ਰਹੀ ਆ ਨਾਊਂਸ ਕਰੀ ਹੋਈ ਆ ਪੱਪਰ ਡਾਟਾ ਦੇ ਤਹਿਤ ਸਾਡੇ ਪਿੰਡ ਪ੍ਰਵਾਸੀ ਬਹੁਤ ਬੈਠੇ ਨਹੀਂ ਨੁਕਸਾਨ ਬਹੁਤ ਕਰ ਰਹੇ ਨੇ ਜਿਹੜੇ ਭੜੀ ਸਕੂਲ ਆ ਉਧਰ ਨੂੰ ਕੁੜੀਆਂ ਜਾਂਦੀਆਂ ਨੇ ਉਨਾ ਦਾ ਵੀ ਬੜਾ ਔਖਾ ਹੈ ਬੱਚਾ ਨੂੰ ਲਿਜਾਣਾ ਕਰਨਾ ਵਿਲੇ ਨੇ ਇਹ ਫੈਕਟਰੀ ਕੋਲੇ ਛਾਵ ਨੂੰ ਇੱਕ ਜਾ ਕੇ ਬੈ ਗਈ ਜਿੱਦਾਂ ਨੂੰ ਛੁੱਟੀ ਨਹੀਂ ਦੀ ਹੈ ਉਧਰ ਲੋਕ ਬਹੁਤ ਅੰਗ ਹੋਏ ਨੇ ਗਾਂ ਦੇ ਸਾਰੇ ਪਿੰਡ ਦੇ ਚਾਰ ਸਵੇਰੇ ਦੇਖ ਲੋ بڑے بڑے ਕੂੜੇ ਦੇ ਢੇਰ ਲੱਗੇ ਨੇ ਲਫਾਫੇ ਭਰਦੇ ਨੇ ਕੂੜੇ ਦੇ ਢੇਰਾਂ ਦਾ ਇੱਕ ਤਾਂ ਸੜਕ ਤੇ ਹੀ ਲੱਗਾ ਹੈ ਬਹੁਤ بڑا ਢੇਰ ਇਹਨਾਂ ਨੇ ਬੜੇ ਪਿੰਡ ਸਾਰਾ ਦੁਖੀ ਕਰਿਆ ਪਿਆ ਜੀ ਪੰਚਾਇਤ ਸਾਡੀ ਕੱਢਣ ਦੇ ਹੱਕ ਤੇ ਇਹਨਾਂ ਨੇ ਤੇ ਵਿੱਚ ਬਾਹਰੋਂ ਬੰਦੇ ਆਏ ਹੋਏ ਨੇ ਜਿਹੜੇ ਇਹਨਾਂ ਨੂੰ ਰਥੀ ਗੱਥੇ ਨੇ ਉਹਨਾਂ ਨੇ ਤਾਂ ਬਿਜ਼ਨਸ ਬਣਾਇਆ ਹੈ ਜੀ 20-20 ਕੀ ਕਮਰੇ ਵਿਗਾ-ਵਿਗਾ ਜਮੀਨ ਲੈ ਲੈਂਦੇ ਨੇ ਵਿਗਾ-ਵਿਗਾ ਜਮੀਨ ਲੈ ਕੇ ਕਮਰੇ ਬਣਾ ਲੈਂਦੇ ਨੇ ਤੇ ਉਹਨਾਂ ਦਾ ਤਾਂ ਚੱਲ ਰਿਹਾ ਜੀ ਬਿਜ਼ਨਸ ਤਾਂ 2025-25 ਸਾਲ ਨੂੰ ਕਿਰਾਏ ਤੇ ਕਮਰਾ ਲੈਂਦੇ ਨੇ ਕਿੰਨੇ ਕੁ ਬੰਦੇ ਜੀ ਰੱਖੀ ਬੰਦਕੀਆਂ ਹੋ ਥਾਸੀ ਨੇ ਜੀ ਹਾਂਜੀ ਉਹ ਪਰਿਵਾਰਾਂ ਨੇ ਰਹਿੰਦੇ ਨਹੀਂ ਕੱਲੇ ਕੱਲੇ ਰਹਿੰਦੇ ਨਹੀਂ ਉਹਨਾਂ ਨੇ ਤਾਂ ਇੱਕ ਪਾਸੇ ਕਰ ਦੁਖੀ ਸਾਡੇ ਪਿੰਡੇ ਦੇ ਲੋਕ ਹੋ ਰਹੇ ਨੇ ਕਿ ਸਬੰਧਿਤ ਕਿੰਨੇ ਪਿੰਡਾਂ ਨੇ ਮਤਾਂ ਪਾਇਆ ਸੀ ਇਹ 10-12 ਪਿੰਡਾਂ ਦਾ ਭਰਾ ਜਿਹਨਾਂ ਪੜੀ ਆ ਗਿਆ ਦਰਗਾਪੁਰ ਆ ਗਿਆ ਫਰੀਦਪੁਰ ਆ ਕੋਂਡਰਾ ਆ ਪਿੰਡ ਜਹਿਲ ਦੇ ਵਿੱਚ ਸਾਡੇ ਕੋਲ ਇੱਕ ਜਿਹੜੀ ਥਾਣੇ ਕੰਪਲੇਂਟ ਮਕੂਲ ਹੋਈ ਸੀ ਤੇ ਜਿਨ੍ਹਾਂ ਦੇ ਜਿਹਦੇ ਵਿੱਚ ਇਹ ਮੈਂਸ਼ਨ ਕੀਤਾ ਸੀਗਾ ਵੀ ਜਿਹੜੇ ਪ੍ਰਵਾਸੀ ਰਹਿ ਰਹੇ ਨੇਗੇ ਪਿੰਡ ਜਹਿਲ ਦੇ ਵਿੱਚ ਉਹਨੇ ਜਹਿਲ ਪਿੰਡ ਦੇ ਲੋਕੀ ਉਹਨਾਂ ਨੂੰ ਕਹਿਰੀ ਦੀ ਜਿਹੜੀ ਜਿਨ੍ਹਾਂ ਨੇ ਉਹ ਕਿਰਾਏ ਤੇ ਰੱਖੇ ਹੋਏ ਨੇ ਕਿ ਇਹਨਾਂ ਨੂੰ ਇਥੋਂ ਕੱਢਿਆ ਜਾਵੇ ਉਹ ਜਿਹੜੀ ਉਹ ਕੰਪਲੇਂਟ ਆਈ ਸੀ ਉਹ ਸਬੰਧ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਖਿਲਾਫ ਬਾਈ ਨੇ ਵੀ ਉਹ ਅਸੀਂ ਜਿਹੜੇ 5 ਬੰਦੇ ਸੀਗੇ ਆਡੈਂਟੀਫਾਈ ਕਰਕੇ ਉਹਨਾਂ ਦੀ ਜਿਹੜੀ ਕੀ ਪ੍ਰੀਵੈਂਟਿਵ ਐਕਸ਼ਨ ਲੈ ਲਈ ਠੀਕ ਆ ਤੇ ਉਸ ਤੋਂ ਬਾਅਦ ਜਿਹੜਾ ਹੁਣ ਪੀਸਫੁੱਲ ਹੈਗਾ ਇਹ ਜਿਹੜਾ ਦੋਵੇਂ ਪਾਰਟੀਆਂ ਨੂੰ ਬੁਲਾਇਆ ਸੀ ਦੁਆਰਾ ਤੇ ਉਹਨਾਂ ਨੂੰ ਦੱਸਤਾ ਸੀ ਜੀ ਜਿੱਦਾਂ ਦੀਆਂ ਕੋਈ ਤੁਹਾਡੀਆਂ ਕੰਡੀਸ਼ਨ ਨੇ ਵੀ ਜਦੋਂ ਆਪਾਂ ਕੋਈ ਪਰਵਾਸੀ ਜਾਂ ਆਪਾਂ ਕੋਈ ਵੀ ਟੈਨੈਂਟ ਤੋਂ ਰੱਖਦੇ ਆ ਜਿਆ ਵੀ ਕੀ ਡੰਗ ਨੇ ਕੀ ਡਾਟ ਨੇ ਆਪਾਂ ਉਹਨਾਂ ਤੋਂ ਬੈਠ ਕੇ ਉਹਦਾ ਹੱਲ ਕਰਵਾ ਦਾਂਗੇ ਕੋਈ ਜੈਰੀਫੀਕੇਸ਼ਨ ਕਰਵਾਈ ਸੀ ਕੀ ਉਹਨਾਂ ਨੇ ਪਰਵਾਸੀ ਜਿਹੜੇ ਰੱਖੇ ਨੇ ਉਹਦੇ ਹਾਂਜੀ ਉਹਨਾਂ ਦੇ ਵਿੱਚੋਂ ਕੁਝ ਕੁ ਦੀ ਵੈਰੀਫਿਕੇਸ਼ਨ ਥੀ ਵੀ ਬਾਕੀ ਜਿਹੜੇ ਹੈਗੇ ਨੇਗੇ ਕਮਰੇ ਦੇ ਵਿੱਚ ਜਿੰਨਾ ਤੇ ਓਨਰ ਨੇ ਉਹਨਾਂ ਨੂੰ ਵੀ ਸਖਤ ਅਦੇਤ ਕੀਤੀ ਆ ਵੀ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਤੋਂ ਬਿਨਾ ਉਹਦੀ ਥਾਣੇ ਦੇ ਵਿੱਚ ਕਰਵਾਓ ਤੇ ਇਹਨਾਂ ਕੋ ਬਿਨਾ ਦਾ ਕੋਈ ਵੀ ਇਹ ਅਲਾਓ ਨਹੀਂ ਕੀਤਾ ਜਾਉਂਦਾ। ਉਹ ਕਹਿੰਦਾ ਸੀ ਕਹਿ ਰਹੇ ਨੇ ਵੀ ਮਾਹੌਲ ਖਰਾਬ ਕਰ ਰਹੇ ਨੇ ਜਿਹੜੇ ਪ੍ਰਵਾਸੀ ਪੁਰਨ ਨੇ ਸ਼ੋਰ ਵਗੈਰਾ ਜਾਂ ਉਧਰਵਾਜੀ ਕਰਦੇ ਨੇ। ਨਹੀਂ ਇਹ ਦੇਖੋ ਇਹ ਤਵੰਦੇ ਵਿੱਚ ਸਾਡੇ ਕੋਲ ਪੰਚਾਇਤ ਵੱਲੋਂ ਜਾਂ ਪਿੰਡ ਕਲੋ ਕੋਈ ਵੀ ਰਿਟਰਨ ਦੇ ਵਿੱਚ ਆਈ ਜੀ ਕੰਪਲੀਟ ਜਿਹੜੀ ਨਹੀਂ ਖੋਲੋ ਜੀ। ਤੋਂ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਥੀ ਜੀ ਤਾਂ ਜਾਂ ਇਨ ਫਿਊਚਰ ਆਉਂਦੀ ਹੈ ਤਾਂ ਜਿਹੜੀ ਰਿਟਰਨ ਕੰਪਲੀਟ ਆ ਸਾਨੂੰ ਸਾਨੂੰ ਦੇਣ ਤੇ ਜਿੱਦਾਂ ਦਾ ਜਿਹੜੀ ਕੋਈ ਜਿੱਦਾਂ ਦੀ ਹਰਕਤ ਕਰਦਾ ਤੇ ਉਸ ਨੂੰ ਉਸ ਹਿਸਾਬ ਨਾਲ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਇਹ ਕੀਹਨਾਂ ਨੂੰ ਦਰਜ ਕੀਤੇ ਗਏ ਸੀਗੇ? ਪਰ ਇਹ ਕਿਹਨਾਂ ਨੂੰ ਦਰਜ ਕੀਤੇ ਗਏ ਸੀਗੇ? ਇਹ ਪਰਚੇ ਦੇ ਵਿੱਚ ਕੋਈ ਐਫ ਆਈ ਆਰ ਨਹੀਂ ਹੋਊ। ਤੋਂ ਸਿਰਫ ਜਿਹੜੇ ਜਿਨ੍ਹਾਂ ਦੀ ਗੇਸਟ ਕੰਪਲੀਟ ਆਈ ਥੀ ਜੀ ਤੇ ਉਹਨਾਂ ਦੇ ਅਸੀਂ ਜਿਹੜਾ ਪ੍ਰੀਵੈਂਟਿਵ ਐਕਸ਼ਨ ਦੇ ਇਹਨੇ 5 ਪਿੰਡਾਂ ਦੇ ਲੋਹੇ ਕੀਤਾ ਗਿਆ ਸੀ। ਅਲੱਗ-ਅਲੱਗ 10 ਪਿੰਡਾਂ ਤੋਂ ਪਤਾ ਨਹੀਂ ਸਾਡੇ ਕੋਲ ਜਿਹੜੀ ਕੰਪਲੀਟ ਸਿਰਫ ਗੈਲ ਪਿੰਡ ਤੋਂ ਆਈ ਸੀ ਤੇ ਇਸ ਤੋਂ ਬਿਨਾ ਹੋਰ ਕਿਸੇ ਪਿੰਡ ਦੀ ਭਾਵੇਂ ਥਾਣੇ ਦੇ ਏਰੀਆ ਦੇ ਜਿੰਨੇ ਵੀ ਪਿੰਡ ਨੇ ਚੈਲ ਪਿੰਡ ਤੋਂ ਬਿਨਾ ਕੋਈ ਕੰਪਲੀਟ ਨਹੀਂ ਹੋਈ।